ਬਿਨਾਂ ਪੈਸੇ ਤੋਂ ਵੀ property ਦਾ ਕੰਮ ਕੀਤਾ ਜਾ ਸਕਦਾ?
ਮੈਂ ਕਹਿੰਦਾ 100% ਜਿਹੜੇ ਬੰਦੇ ਇਹ ਗੱਲ ਕਰਦੇ ਆ ਜੀ ਵੀ ਬਿਨਾਂ ਪੈਸੇ ਤੋਂ ਕੰਮ ਨਹੀਂ ਹੋ ਸਕਦਾ, ਬਹੁਤ ਕੰਮ ਐਸੇ ਹੈ ਜਿਹੜੇ ਬਿਨਾਂ ਪੈਸੇ ਤੋਂ ਹੋ ਸਕਦੇ ਆ। Real estate ਦੇ ਵਿੱਚ ਜੇ ਤੁਹਾਡੇ ਕੋਲ ਨੌਲੇਜ ਹੈ, ਤੁਹਾਨੂੰ property ਖਰੀਦਣੀ ਆਉਂਦੀ ਹੈ, ਤੁਹਾਨੂੰ property ਦੇ ਕਾਗਜ਼ ਦੇਖਣੇ ਆਉਂਦੇ ਹੈ, ਤੁਹਾਨੂੰ ਮਾਲਕ ਨਾਲ ਗੱਲਬਾਤ ਕਰਨੀ ਆਉਂਦੀ ਹੈ, ਤੁਹਾਨੂੰ property ਦੇ ਕਾਗਜ਼ਾਂ ਦੇ ਨੁਕਸ ਲੱਭਣੇ ਆਉਂਦੇ ਹੈ, ਤੁਹਾਨੂੰ property ਦੇ ਨੁਕਸ ਲੱਭਣੇ ਆਉਂਦੇ ਹੈ, ਤਾਂ ਤੁਸੀਂ ਦੂਰ ਕਰ ਸਕਦੇ ਹੋ। ਜੇ ਉਹਨੂੰ ਬੰਦੇ ਨੂੰ ਪਤਾ ਲੱਗ ਜੇ ਕਿ ਇਹ ਬੰਦੇ ਜਿਹੜਾ ਸਾਹਮਣੇ ਬੈਠਾ, ਇਸ ਬੰਦੇ ਨੂੰ ਨੌਲੇਜ ਨਹੀਂ ਹੈ, ਨੌਲੇਜ ਦੀ ਘਾਟ ਹੈ, ਤਾਂ ਉਹ ਬੰਦਾ ਤੁਹਾਡੇ ਨਾਲ 10 ਰੁਪਏ ਵੀ ਨਹੀਂ ਲਾਏਗਾ। ਕੋਈ ਮਾੜਾ ਵਕੀਲ ਹੋਵੇ, ਤੁਹਾਡਾ ਚਾਹੇ ਰਿਸ਼ਤੇਦਾਰ ਹੀ ਹੋਵੇ, ਤੁਸੀਂ ਕਦੇ ਨਹੀਂ ਮਾੜੇ ਵਕੀਲ ਕੋਲ ਜਾਂਦੇ। ਤੇ ਜੇ ਮਾੜਾ ਡਾਕਟਰ ਹੋਵੇ, ਕੋਈ ਡਾਕਟਰ ਨੂੰ ਨੌਲੇਜ ਨਹੀਂ ਹੈ, ਤੁਸੀਂ ਆਪਣੇ ਆਪਣੇ ਖਾਸ ਬੰਦੇ ਦਾ ਵੀ ਉਹ ਤੋਂ ਇਲਾਜ ਨਹੀਂ ਕਰਾਉਂਦੇ। ਤੇ ਉਸੇ ਤਰੀਕੇ ਨਾਲ ਜੇ ਤੁਹਾਡਾ real estate agent ਮਾੜਾ ਹੈ, ਕਮਜ਼ੋਰ ਹੈ, ਫਿਰ ਚਾਹੇ ਤੁਹਾਡਾ ਰਿਸ਼ਤੇਦਾਰ ਵੀ ਹੋਵੇ, ਤੁਹਾਡੇ ਕੋਲ ਇਲਾਜ, ਤੁਹਾਡੇ ਕੋਲ ਪੈਸਾ ਨਹੀਂ ਲਾਏਗਾ। ਸੋ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਜਦ ਤੁਹਾਡੇ ਕੋਲ ਨੌਲੇਜ ਹੋਵੇ, ਤੁਹਾਡੇ ਕੋਲ ਕੌਨਫੀਡੈਂਸ ਹੋਵੇ, ਸਾਹਮਣੇ ਵਾਲੇ ਬੰਦੇ ਨੂੰ ਤੁਸੀਂ ਆਪਣੀ ਗੱਲਾਂ ਨਾਲ ਕਨਵਿੰਸ ਕਰ ਸਕੋ, ਫਿਰ ਤੁਹਾਨੂੰ ਪੈਸੇ ਦੀ ਲੋੜ ਨਹੀਂ ਪੈਂਦੀ। ਪੈਸੇ ਲਾਉਣ ਵਾਲੇ ਬੰਦੇ ਹੀ ਤੁਹਾਡੇ ਕੋਲ ਆਪਣੇ ਆਪ ਬਹੁਤ ਆ ਜਾਂਦੇ।
ਪਲਾਟ ਲੈਣਾ ਹੈ ਜਾਂ ਕੁਝ ਵੀ ਇਨਵੈਸਟਮੈਂਟ ਕਰਨੀ ਹੈ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਬੰਦੇ ਨੂੰ ਕਰ ਲੈਣੀ ਚਾਹੀਦੀ ਹੈ ਵੀ ਇਹ ਰੋਡ ਤੇ ਹੈ ਜਾਂ ਪਿੱਛੇ ਹੈ ਜਾਂ ਕਿਸ ਤਰ੍ਹਾਂ ਕੀ ਦੇਖੇ ਬੰਦਾ?
ਤੁਸੀਂ ਇਨਵੈਸਟਮੈਂਟ ਕਰਨ ਵਾਲੇ ਹੋ ਜਾਂ ਤੁਸੀਂ ਜਿਹੜਾ ਘਰ ਲੈਣਾ ਉਹ ਆਪਣੇ ਵਾਸਤੇ ਲੈਣਾ, ਦੋਨਾਂ ਗੱਲਾਂ ਦਾ ਫਰਕ ਹੈ। ਜੇ ਤਾਂ ਤੁਸੀਂ ਘਰ ਆਪਣੇ ਵਾਸਤੇ ਲੈਣਾ, ਉਹਦਾ ਰੇਟ ਵਧੇ ਜਾਂ ਨਾ ਵਧੇ, ਉਹਨੇ ਤੁਹਾਡੇ ਰਹਿਣ ਦਾ ਪਰਪਸ ਪੂਰਾ ਕਰਤਾ, ਉਹ ਤੁਸੀਂ ਖੁਸ਼ ਹੋ ਉਹਦੇ 'ਚ। ਤੁਸੀਂ ਇਹ ਸੋਚਦੇ ਵੀ ਅੱਜ ਮੇਰਾ ਪੈਸਾ ਮੇਰੇ ਕੋਲ ਪਿਆ, ਇਹ ਕਿਤੇ ਪੈਸਾ ਲੱਗ ਜੇ, ਕਿਤੇ ਡੇਢ ਗੁਣਾ ਦੁੱਗਣਾ ਹੋ ਕੇ ਸਾਨੂੰ ਮਿਲਿਆ ਵੇ, ਮੁੜਿਆ ਵੇ, ਤਾਂ ਫਿਰ ਉਹ ਜਿਹੜਾ ਪੈਸਾ ਲਾਉਣ ਦਾ ਸਾਡਾ ਢੰਗ ਹੈ ਉਹ ਜ਼ਰੂਰ ਬਦਲਣਾ ਚਾਹੀਦਾ ਸਾਨੂੰ। ਉਹ ਇਸ ਕਰਕੇ ਬਦਲਣਾ ਚਾਹੀਦਾ ਕਿਉਂਕਿ ਇੱਥੇ ਸਾਡਾ ਪੂਰਾ ਧਿਆਨ ਪੈਸਾ ਕਮਾਉਣ ਵਾਲੇ ਪਾਸੇ ਲੱਗਣਾ। ਜਦੋਂ ਵੀ ਤੁਸੀਂ ਇਨਵੈਸਟਮੈਂਟ ਕਰਨ ਵਾਲੇ ਪਾਸੇ ਤੁਰਦੇ ਹੋ ਤਾਂ ਛੋਟੇ ਰੇਟ ਵਾਲੀ property ਵੱਲ ਇਨਵੈਸਟਮੈਂਟ ਵਾਲੇ ਪਾਸੇ ਤੁਰਨਾ ਚਾਹੀਦਾ ਤੁਹਾਨੂੰ।
ਇਹ ਵੀ ਹੁੰਦਾ ਨਾ ਵੀ ਜੇ property ਦੇ ਕੰਮ 'ਚ ਆਉਣਾ, ਤੁਹਾਡੇ ਕੋਲ ਆਪਦਾ ਪੈਸਾ ਹੋਣਾ ਚਾਹੀਦਾ। ਪਹਿਲਾਂ ਤੁਸੀਂ ਖਰੀਦੋਗੇ ਜਾਂ ਬਿਆਨਾ ਕਰੋਗੇ, ਫਿਰ ਤੁਸੀਂ ਵੇਚੋਗੇ। ਬਿਨਾਂ ਮੈਂ ਤੁਹਾਡੀ ਸੁਣ ਰਿਹਾ ਸੀ, ਤੁਸੀਂ ਕਹਿੰਦੇ ਬਿਨਾਂ ਪੈਸੇ ਤੋਂ ਵੀ property ਦਾ ਕੰਮ ਕੀਤਾ ਜਾ ਸਕਦਾ।
ਮੈਂ ਕਹਿੰਦਾ 100% ਜਿਹੜੇ ਬੰਦੇ ਇਹ ਗੱਲ ਕਰਦੇ ਆ ਜੀ ਵੀ ਬਿਨਾਂ ਪੈਸੇ ਤੋਂ ਕੰਮ ਨਹੀਂ ਹੋ ਸਕਦਾ, ਬਹੁਤ ਕੰਮ ਐਸੇ ਹੈ ਜਿਹੜੇ ਬਿਨਾਂ ਪੈਸੇ ਤੋਂ ਹੋ ਸਕਦੇ ਆ। Real estate ਦੇ ਵਿੱਚ ਕੋਈ ਪੈਸੇ 1 ਰੁਪਏ ਦੀ ਲੋੜ ਨਹੀਂ। ਜੇ ਤੁਸੀਂ property ਦਾ ਕੰਮ ਕਰਨਾ, ਤੁਹਾਨੂੰ ਕਿਸੇ 1 ਰੁਪਏ ਦੀ ਲੋੜ ਨਹੀਂ। ਤੁਸੀਂ ਕੰਮ ਸਿੱਖੋ, learn before you go to earn. ਜਦੋਂ ਤੁਸੀਂ ਕੰਮ ਸਿੱਖਣ ਵਾਲੇ ਪਾਸੇ ਚੱਲੋਗੇ ਫਿਰ ਤੁਹਾਨੂੰ ਪਤਾ ਲੱਗਿਆ, ਕਿਉਂਕਿ ਕੋਈ ਵੀ ਕੰਮ ਨੂੰ ਸ਼ੁਰੂ ਕਰਨ ਵਾਸਤੇ ਤਿੰਨ ਬੇਸਿਕ ਚੀਜ਼ਾਂ ਹੈਗੀਆਂ। ਨੰਬਰ 1 ਗਿਆਨ, ਨੰਬਰ 2 ਧਿਆਨ, ਨੰਬਰ 3 ਸਮਾਨ। ਗਿਆਨ ਦਾ ਮਤਲਬ ਹੈ ਨੌਲੇਜ, ਧਿਆਨ ਦਾ ਮਤਲਬ ਹੈ ਤੁਹਾਡੇ ਐਫਰਟਸ, ਤੁਹਾਡੀਆਂ ਕੋਸ਼ਿਸ਼ਾਂ, ਕਿੰਨੀਆਂ ਕੋਸ਼ਿਸ਼ਾਂ ਤੁਸੀਂ ਵਿੱਚ ਪਾ ਰਹੇ ਹੋ। ਸਮਾਨ, ਤੀਜਾ ਸਮਾਨ ਹੈ, ਸਮਾਨ ਦਾ ਮਤਲਬ ਹੈ ਤੁਹਾਡਾ ਪੈਸਾ ਟੱਕਾ ਕਿੰਨਾ ਲੱਗ ਰਿਹਾ। ਜੇ ਤੁਹਾਡੇ ਕੋਲ ਤਿੰਨਾਂ ਦੇ ਵਿੱਚੋਂ ਦੋ ਚੀਜ਼ਾਂ ਵੀ ਹੋਣਗੀਆਂ ਤਾਂ ਵੀ ਤੁਸੀਂ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਲੋਗੇ। ਜੇ ਤਿੰਨਾਂ ਚੋਂ ਇੱਕ ਚੀਜ਼ ਵੀ ਹੋਏਗੀ, ਸਿਰਫ ਨੌਲੇਜ ਵੀ ਇਕੱਲੀ ਹੋਏਗੀ, ਤਾਂ ਵੀ ਤੁਸੀਂ ਕੰਮ ਕਰਕੇ ਉਹਦੇ ਵਿੱਚ ਜ਼ਿਆਦਾ ਮਿਹਨਤ ਕਰਕੇ ਉਸ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਨ ਲੱਗ ਜਾਓਗੇ। ਮੈਂ ਇੱਕ ਗੱਲ ਕਹਿੰਦਾ, real estate ਦੇ ਵਿੱਚ ਜੇ ਤੁਹਾਡੇ ਕੋਲ ਨੌਲੇਜ ਹੈ, ਤੁਹਾਨੂੰ property ਖਰੀਦਣੀ ਆਉਂਦੀ ਹੈ, ਤੁਹਾਨੂੰ property ਦੇ ਕਾਗਜ਼ ਦੇਖਣੇ ਆਉਂਦੇ ਹੈ, ਤੁਹਾਨੂੰ ਮਾਲਕ ਨਾਲ ਗੱਲਬਾਤ ਕਰਨੀ ਆਉਂਦੀ ਹੈ, ਤੁਹਾਨੂੰ property ਦੇ ਕਾਗਜ਼ਾਂ ਦੇ ਨੁਕਸ ਲੱਭਣੇ ਆਉਂਦੇ ਹੈ, ਤੁਹਾਨੂੰ property ਦੇ ਨੁਕਸ ਲੱਭਣੇ ਆਉਂਦੇ ਹੈ, ਤਾਂ ਤੁਸੀਂ ਦੂਰ ਕਰ ਸਕਦੇ ਹੋ। ਤੁਸੀਂ ਹੁਣ ਕਿਸੇ ਬੰਦੇ ਨਾਲ ਗੱਲ ਕਰੋ ਕਿ ਮੇਰੇ ਕੋਲ ਆਹ property ਪਈ ਹੈ ਜੀ, ਆਹ ਮਿਲਦੀ ਹੈ 2 ਕਰੋੜ ਦੀ ਮਿਲਦੀ ਹੈ, ਜੇ ਆਪਾਂ ਇਹਦੇ 'ਚ ਆਹ ਕੰਮ ਕਰ ਲਈਏ, ਇਹਦੇ 'ਚ ਮਿੱਟੀ ਪੈਣ ਵਾਲੀ ਮਿੱਟੀ ਪਾ ਲਈਏ, ਇਹਦੇ ਕਾਗਜ਼ ਠੀਕ ਹੋਣ ਵਾਲੇ ਕਾਗਜ਼ ਠੀਕ ਕਰਾ ਲਈਏ, ਇਹ 4.5 5 ਕਰੋੜ ਦੀ ਵਿਕ ਸਕਦੀ ਹੈ ਤੇ ਆਪਾਂ ਇਹਨੂੰ ਕਰ ਸਕਦੇ। ਜਦੋਂ ਉਹ ਸਾਹਮਣੇ ਵਾਲੇ ਬੰਦੇ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਜੇ ਗੱਲ ਕਰ ਰਿਹਾ, ਇਹ ਬੰਦਾ ਕਰ ਸਕਦਾ, ਤਾਂ ਫਿਰ ਉਹ ਬੰਦਾ ਤੁਹਾਡੇ ਕੋਲ 4 ਕਰੋੜ ਰੁਪਏ ਲਾਉਣ ਨੂੰ ਵੀ ਤਿਆਰ ਹੋ ਜਾਏਗਾ। ਜੇ ਉਹਨੂੰ ਬੰਦੇ ਨੂੰ ਪਤਾ ਲੱਗ ਜੇ ਕਿ ਇਹ ਬੰਦੇ ਜਿਹੜਾ ਸਾਹਮਣੇ ਬੈਠਾ, ਇਸ ਬੰਦੇ ਨੂੰ ਨੌਲੇਜ ਨਹੀਂ ਹੈ, ਨੌਲੇਜ ਦੀ ਘਾਟ ਹੈ, ਤਾਂ ਉਹ ਬੰਦਾ ਤੁਹਾਡੇ ਨਾਲ 10 ਰੁਪਏ ਵੀ ਨਹੀਂ ਲਾਏਗਾ। ਕਿੱਥੇ ਪੈਸੇ ਕਿੱਥੇ ਲਾਉਂਦੇ ਆ? ਜਦੋਂ ਪੈਸਾ ਲਾਉਣ ਵਾਲੇ ਬੰਦੇ ਨੂੰ ਤੁਹਾਡੇ ਤੇ ਤਸੱਲੀ ਹੋ ਜੇ ਕਿ ਮੈਂ ਇਸ ਬੰਦੇ ਦੇ ਪਿੱਛੇ ਲੱਗ ਕੇ ਆਪਣਾ ਕੰਮ ਵਧਾ ਸਕਦਾ, ਆਪਣੇ ਪੈਸੇ ਨੂੰ ਵਧਾ ਸਕਦਾ, ਫਿਰ ਤੁਹਾਡੇ ਕੋਲ ਉਹ ਲੋਕ ਪੈਸੇ ਲਾਉਣ ਵਾਲੇ ਆ ਜਾਂਦੇ ਆ। ਜੇ ਮੈਂ ਇੱਕ ਗੱਲ ਕਹਿੰਦਾ, ਜੇ ਕੋਈ ਮਾੜਾ ਵਕੀਲ ਹੋਵੇ, ਤੁਹਾਡਾ ਚਾਹੇ ਰਿਸ਼ਤੇਦਾਰੀ ਹੋਵੇ, ਤੁਸੀਂ ਕਦੇ ਨਹੀਂ ਮਾੜੇ ਵਕੀਲ ਕੋਲ ਜਾਂਦੇ। ਤੇ ਜੇ ਮਾੜਾ ਡਾਕਟਰ ਹੋਵੇ, ਕੋਈ ਡਾਕਟਰ ਨੂੰ ਨੌਲੇਜ ਨਹੀਂ ਹੈ, ਤੁਸੀਂ ਆਪਣੇ ਆਪਣੇ ਖਾਸ ਬੰਦੇ ਦਾ ਵੀ ਉਹ ਤੋਂ ਇਲਾਜ ਨਹੀਂ ਕਰਾਉਂਦੇ। ਤੇ ਉਸੇ ਤਰੀਕੇ ਨਾਲ ਜੇ ਤੁਹਾਡਾ real estate ਏਜੰਟ ਮਾੜਾ ਕਮਜ਼ੋਰ ਹੈ, ਫਿਰ ਚਾਹੇ ਤੁਹਾਡਾ ਰਿਸ਼ਤੇਦਾਰ ਵੀ ਹੋਵੇ, ਤੁਹਾਡੇ ਕੋਲ ਇਲਾਜ, ਤੁਹਾਡੇ ਕੋਲ ਪੈਸਾ ਨਹੀਂ ਲਾਏਗਾ। ਕਿਉਂ ਨਹੀਂ ਲਾਏਗਾ? ਕਿਉਂਕਿ ਜਿਹੜਾ ਤੁਹਾਡਾ real estate ਏਜੰਟ ਹੈ, ਜਿਹੜਾ ਤੁਹਾਡਾ property ਏਜੰਟ ਹੈ, ਜਿਹੜਾ ਤੁਹਾਡਾ Property Dealer ਹੈ, ਉਹ ਤੁਹਾਡੀ ਜ਼ਿੰਦਗੀ ਦੇ ਫਾਈਨੈਂਸ਼ੀਅਲ ਕੰਸਲਟੈਂਟ ਹੈ। ਉਹ ਪੂਰੀ ਜ਼ਿੰਦਗੀ ਦਾ ਤੁਹਾਡੇ ਪੈਸਿਆਂ ਦਾ ਮਤਲਬ ਲਾਉਣ ਦੀ ਜ਼ਿੰਮੇਵਾਰੀ ਤੁਸੀਂ ਦਿੱਤੀ ਉਹਨੂੰ। ਤੇ ਜੇ ਮਾੜੇ ਬੰਦੇ ਨੂੰ ਦੇਤੀ ਤਾਂ ਤੁਹਾਡਾ ਪੈਸਾ ਡੁਬੋ ਦੇਗਾ, ਜੇ ਕਿਸੇ ਚੰਗੇ ਬੰਦੇ ਨੂੰ ਦੇਤੀ, ਉਹ ਆਪ ਵੀ ਦੋ ਪੈਸੇ ਕਮਾ ਲੇਗਾ, ਤੁਹਾਨੂੰ ਵੀ ਦੋ ਪੈਸੇ ਕਮਾ ਕੇ ਦੇ ਦੇਗਾ। ਸੋ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਜਦ ਤੁਹਾਡੇ ਕੋਲ ਨੌਲੇਜ ਹੋਵੇ, ਤੁਹਾਡੇ ਕੋਲ ਕੌਨਫੀਡੈਂਸ ਹੋਵੇ, ਸਾਹਮਣੇ ਵਾਲੇ ਬੰਦੇ ਨੂੰ ਤੁਸੀਂ ਆਪਣੀ ਗੱਲਾਂ ਨਾਲ ਕਨਵਿੰਸ ਕਰ ਸਕੋ, ਫਿਰ ਤੁਹਾਨੂੰ ਪੈਸੇ ਦੀ ਲੋੜ ਨਹੀਂ ਪੈਂਦੀ। ਪੈਸੇ ਲਾਉਣ ਵਾਲੇ ਬੰਦੇ ਹੀ ਤੁਹਾਡੇ ਕੋਲ ਆਪਣੇ ਆਪ ਬਹੁਤ ਆ ਜਾਂਦੇ ਆ।
ਨਾਲ ਦੀ ਨਾਲ ਜਿਵੇਂ ਇਨਵੈਸਟਮੈਂਟ ਕਿਸੇ ਨੇ ਕਰਨੀ ਹੈ ਤੇ ਕਿਸ ਤਰ੍ਹਾਂ ਦੀਆਂ ਗੱਲਾਂ ਦਾ ਧਿਆਨ ਉਹਨਾਂ ਨੂੰ ਪਹਿਲਾਂ ਰੱਖਣਾ ਚਾਹੀਦਾ? ਕੋਈ ਪਲਾਟ ਲੈਣਾ ਹੈ ਜਾਂ ਕੁਝ ਵੀ ਇਨਵੈਸਟਮੈਂਟ ਕਰਨੀ ਹੈ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਬੰਦੇ ਨੂੰ ਕਰ ਲੈਣੀ ਚਾਹੀਦੀ ਹੈ ਵੀ ਇਹ ਰੋਡ ਤੇ ਹੈ ਜਾਂ ਪਿੱਛੇ ਹੈ ਜਾਂ ਕਿਸ ਤਰ੍ਹਾਂ ਕੀ ਦੇਖੇ ਬੰਦਾ?
ਇਹ ਬੜੀ ਵਧੀਆ ਗੱਲ ਹੈ, ਇਹ ਤਾਂ ਚੰਗਾ ਸਵਾਲ ਹੈ ਇਹ। ਕਿਹੜੀਆਂ ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਜਦੋਂ ਅਸੀਂ property 'ਚ ਇਨਵੈਸਟਮੈਂਟ ਕਰਦੇ ਹਾਂ? ਪਹਿਲੀ ਗੱਲ ਤਾਂ ਇਹ ਹੈ ਵੀ ਇਹ ਕਲੀਅਰ ਹੋਣੀ ਚਾਹੀਦੀ ਹੈ ਵੀ ਤੁਸੀਂ ਕੌਣ ਹੋ, ਤੁਸੀਂ ਇਨਵੈਸਟਮੈਂਟ ਕਰਨ ਵਾਲੇ ਹੋ ਜਾਂ ਤੁਸੀਂ ਜਿਹੜਾ ਘਰ ਲੈਣਾ ਉਹ ਆਪਣੇ ਵਾਸਤੇ ਲੈਣਾ। ਦੋਨਾਂ ਗੱਲਾਂ ਦਾ ਫਰਕ ਹੈ। ਜੇ ਤਾਂ ਤੁਸੀਂ ਘਰ ਆਪਣੇ ਵਾਸਤੇ ਲੈਣਾ, ਉਹਦਾ ਰੇਟ ਵਧੇ ਜਾਂ ਨਾ ਵਧੇ, ਉਹਨੇ ਤੁਹਾਡੇ ਰਹਿਣ ਦਾ ਪਰਪਸ ਪੂਰਾ ਕਰਤਾ, ਉਹ ਤੁਸੀਂ ਖੁਸ਼ ਹੋ ਉਹਦੇ 'ਚ। ਲੇਕਿਨ ਜੇ ਤੁਸੀਂ ਇਨਵੈਸਟਮੈਂਟ ਕਰਨੀ ਹੈ, ਸਪੋਜ਼ ਤੁਹਾਡੇ ਅੱਜ ਤੁਹਾਡੇ ਕੋਲ ਪੈਸੇ ਪਏ ਹੈ, ਤੁਸੀਂ 5 ਸਾਲ ਬਾਅਦ ਆਪਣੇ ਬੱਚੇ ਨੂੰ ਕਿਸੇ ਨੂੰ ਡਾਕਟਰੀ ਕਰਾਉਣੀ ਹੈ, ਬੱਚੇ ਨੂੰ ਬਾਹਰ ਭੇਜਣਾ, ਬੱਚੇ ਨੂੰ ਪੜ੍ਹਨ ਵਾਸਤੇ ਬਾਹਰ ਭੇਜਣਾ, ਉਹਦੀ ਪੜ੍ਹਨ ਦੇ ਵਾਸਤੇ ਲਾਣੇ। ਤੁਸੀਂ ਇਹ ਸੋਚਦੇ ਵੀ ਅੱਜ ਮੇਰਾ ਪੈਸਾ ਮੇਰੇ ਕੋਲ ਪਿਆ, ਇਹ ਕਿਤੇ ਪੈਸਾ ਲੱਗ ਜੇ, ਕਿਤੇ ਡੇਢ ਗੁਣਾ ਦੁੱਗਣਾ ਹੋ ਕੇ ਸਾਨੂੰ ਮਿਲਿਆ ਵੇ, ਮੁੜਿਆ ਵੇ, ਤਾਂ ਫਿਰ ਉਹ ਜਿਹੜਾ ਪੈਸਾ ਲਾਉਣ ਦਾ ਸਾਡਾ ਢੰਗ ਹੈ ਉਹ ਜ਼ਰੂਰ ਬਦਲਣਾ ਚਾਹੀਦਾ ਸਾਨੂੰ। ਉਹ ਇਸ ਕਰਕੇ ਬਦਲਣਾ ਚਾਹੀਦਾ ਕਿਉਂਕਿ ਇੱਥੇ ਸਾਡਾ ਪੂਰਾ ਧਿਆਨ ਪੈਸਾ ਕਮਾਉਣ ਵਾਲੇ ਪਾਸੇ ਲੱਗਣਾ। ਜਦੋਂ ਮਕਾਨ 'ਤੇ ਪੈਸੇ ਲਾਏ ਹੈ, ਉਸ ਵੇਲੇ ਸਾਡਾ ਧਿਆਨ ਇਹ ਨਹੀਂ ਕਿ ਸਾਡਾ ਮਕਾਨ ਕਿੰਨੇ ਦਾ ਹੋ ਜਾਏਗਾ, ਨਾ, ਉਹ ਸਾਡਾ ਰਹਿਣ ਦਾ ਪਰਪਸ ਹੱਲ ਕਰੇਗਾ। ਕੋਈ ਬੰਦਾ ਹੋਟਲ ਲੈਣਾ, ਕਿਸੇ ਬੰਦੇ ਨੇ ਹੋਟਲ ਲੈ ਲਿਆ, ਰਜਿਸਟਰੀ ਕਰਾ ਲਈ, ਹੋਟਲ ਚਾਲੂ ਕਰ ਲਿਆ, ਉਹ ਹੋਟਲ ਦੀ ਕਮਾਈ 'ਤੇ ਤਾਂ ਧਿਆਨ ਹੋ ਸਕਦਾ ਉਹਦਾ, ਹੋਟਲ ਦੇ ਰੇਟ ਵਧਣ 'ਤੇ ਘੱਟ ਧਿਆਨ ਹੁੰਦਾ। ਜੇ ਤੁਸੀਂ ਇਨਵੈਸਟਮੈਂਟ ਕਰਨੀ ਹੈ ਤਾਂ ਫਿਰ ਰੇਟ ਵਧਣ ਵੱਲ ਧਿਆਨ ਹੋਣਾ ਚਾਹੀਦਾ ਤੁਹਾਡਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਦੋਂ ਵੀ ਤੁਸੀਂ ਇਨਵੈਸਟਮੈਂਟ ਕਰਨ ਵਾਲੇ ਪਾਸੇ ਤੁਰਦੇ ਹੋ ਤਾਂ ਛੋਟੇ ਰੇਟ ਵਾਲੀ property ਵੱਲ ਇਨਵੈਸਟਮੈਂਟ ਵਾਲੇ ਪਾਸੇ ਤੁਰਨਾ ਚਾਹੀਦਾ ਤੁਹਾਨੂੰ। ਜੇ ਤੁਸੀਂ ਕੁੱਤਾ ਪਾਲਣ ਦਾ ਸ਼ੌਕ ਰੱਖਦੇ ਹੋ ਤਾਂ ਕੁੱਤੇ ਦਾ ਬੱਚਾ ਪਾਲਣਾ ਚਾਹੀਦਾ ਤੁਹਾਨੂੰ। ਜੇ ਘੋੜਾ ਪਾਲਣ ਦਾ ਸ਼ੌਕ ਰੱਖਦੇ ਹੋ, ਘੋੜੇ ਦਾ ਬੱਚਾ ਪਾਲਣਾ ਚਾਹੀਦਾ। ਘੋੜੇ ਦੇ ਬੱਚੇ ਨੂੰ ਆਪਣੀ ਉਹਦੀ ਮਰਜ਼ੀ ਦੇ, ਉਹਦੇ ਸਰੀਰ ਦੇ ਮੁਤਾਬਕ ਖੁਰਾਕ ਦਿਓ, ਆਪਣੀ ਮਰਜ਼ੀ ਦੇ ਮੁਤਾਬਕ ਉਹਨੂੰ ਟ੍ਰੇਨਡ ਤੁਸੀਂ ਕਰ ਸਕਦੇ ਹੋ, ਆਪਣੀ ਮਰਜ਼ੀ ਦੇ ਮੁਤਾਬਕ ਕੁੱਤੇ ਤੋਂ ਕੰਮ ਲੈ ਸਕਦੇ ਹੋ, ਘੋੜੇ ਤੋਂ ਕੰਮ ਲੈ ਸਕਦੇ ਹੋ, ਗਾਂ ਦੇ ਬੱਚੇ ਤੋਂ ਕੰਮ ਲੈ ਸਕਦੇ ਹੋ। ਲੇਕਿਨ ਜੇ ਤੁਸੀਂ ਉਲਟ ਚਲੇ ਗਏ, ਮਤਲਬ ਵੱਡਾ ਪਲਿਆ ਪਲਿਆ ਕੁੱਤਾ ਲੈ ਲਿਆ ਤੇ ਉਹਨੂੰ ਉੱਪਰੋਂ ਮੀਟ ਵੀ ਖਿਲਾਉਣਾ ਸ਼ੁਰੂ ਕਰਤਾ, ਦੁੱਧ ਵੀ ਪਿਲਾਉਣਾ ਸ਼ੁਰੂ ਕਰਤਾ, ਹੋ ਸਕਦਾ ਉਹਦਾ ਕੋਲੈਸਟਰੋਲ ਵੱਧ ਜੇ, ਉਹ 6 ਮਹੀਨੇ ਸਾਲ ਬਾਅਦ ਉਹੀ ਦੁਨੀਆ ਤੋਂ ਚੜ੍ਹਾਈ ਕਰ ਜੇ, ਕਿਉਂਕਿ ਤੁਸੀਂ ਤਾਂ ਸ਼ੌਕ ਨਾਲ ਲਿਆਂਦਾ, ਤੁਹਾਡਾ ਉਹਨੂੰ ਉਹਦੀ ਸੇਵਾ ਕਰਕੇ ਤੁਹਾਨੂੰ ਖੁਸ਼ੀ ਮਿਲ ਰਹੀ ਹੈ, ਉਹਨੂੰ ਦੁੱਧ ਪਿਲਾ ਕੇ, ਉਹਨੂੰ ਮੀਟ ਖਿਲਾ ਕੇ ਤੁਹਾਨੂੰ ਖੁਸ਼ੀ ਮਿਲ ਰਹੀ ਹੈ, ਲੇਕਿਨ ਉਹਦਾ ਸਰੀਰ ਚੱਲਦਾ ਕਿ ਨਹੀਂ ਚੱਲਦਾ। ਮੈਂ ਇਹ ਗੱਲ ਕਹਿੰਦਾ ਵੀ ਜਦੋਂ ਵੀ ਤੁਸੀਂ property ਦੇ ਵਿੱਚ ਵੀ ਇਨਵੈਸਟ ਕਰਨਾ, ਘੱਟ ਤੋਂ ਘੱਟ ਰੇਟ ਵਾਲੀ property ਦੇ ਵਿੱਚ ਇਨਵੈਸਟ ਕਰਨਾ। ਜਿਵੇਂ ਛੋਟੇ ਕੁੱਤੇ ਦੇ ਬੱਚੇ ਨੂੰ ਵੱਡਾ ਕੀਤਾ ਜਾ ਸਕਦਾ ਉਹਦੀ ਖੁਰਾਕ ਦੇ ਕੇ, ਛੋਟੇ ਬੱਚੇ ਨੂੰ ਖੁਰਾਕ ਦੇ ਕੇ ਵੱਡਾ ਕੀਤਾ, ਉਸੇ ਤਰੀਕੇ ਨਾਲ ਛੋਟੇ ਰੇਟ ਵਾਲੀਆਂ ਜਿਹੜੀਆਂ ਪ੍ਰਾਪਰਟੀਆਂ, ਇਹਨਾਂ ਦੇ ਰੇਟ ਕਿੱਦਾਂ ਵਧਾਏ ਜਾ ਸਕਦੇ, ਇਹਨਾਂ ਨੂੰ ਵੀ ਇਸੇ ਤਰ੍ਹਾਂ ਦੀ ਖੁਰਾਕ ਦੀ ਲੋੜ ਹੈ। ਖੁਰਾਕ ਕਿਹੜੇ ਆਉਣ ਵਾਲੇ ਪ੍ਰੋਜੈਕਟ ਨੇੜੇ ਤੇੜੇ ਹੋਣਾ। ਮੇਰਾ ਡਰਾਈਵਰ ਸਾਡਾ ਇੱਥੇ ਝੰਡਿਆਲਾ ਸੂਦਾਂ ਪਿੰਡ ਦਾ, ਮਾਨਕਪੁਰ ਖੇੜੇ ਦੇ ਨਾਲ, ਉਹ ਮੈਨੂੰ ਕਹਿੰਦਾ ਵੀ ਸਰ ਤੁਸੀਂ ਇੱਧਰ ਹਰਿਆਣੇ ਹਰੂਣੇ 'ਚ ਕੰਮ ਕਰਦੇ ਹੋ, ਤੁਸੀਂ ਇੱਧਰ ਵੀ ਦੇਖੋ ਘੁੰਮ ਕੇ। ਅਸੀਂ ਇੱਧਰ ਘੁੰਮ ਕੇ ਦੇਖਿਆ, 35-40 ਲੱਖ ਰੁਪਈਏ ਕਿੱਲਾ ਜ਼ਮੀਨਾਂ ਮਿਲ ਰਹੀ ਸੀ। ਉਸ ਤੋਂ ਬਾਅਦ ਉੱਥੇ ਰੋਡ ਆ ਗਈ ਵੱਡੀ, 4 ਸਾਲ ਦੇ ਵਿੱਚ ਵਿੱਚ 3.5 ਕਰੋੜ 4 ਕਰੋੜ ਰੁਪਏ ਰੇਟ ਹੋ ਗਿਆ ਉਹਦਾ। ਦੇਖਣਾ ਕੀ
ਯਾਨੀ ਕਿ 4-5 ਗੁਣਾ ਵੱਧ ਗਿਆ ਉਹ, 10 ਗੁਣਾ।
10 ਗੁਣਾ ਵੱਧ ਗਿਆ, 35 ਲੱਖ ਵਾਲਾ 3.5 ਕਰੋੜ ਹੋ ਗਿਆ, 10 ਗੁਣਾ ਵੱਧ ਗਿਆ 4 ਸਾਲ 5 ਸਾਲ ਦੇ ਵਿੱਚ।
ਅੱਛਾ ਜੀ, 10 ਗੁਣਾ ਵੱਧ ਹਾਂ। ਹੂੰ
ਦੇਖਿਆ ਕਿ ਛੋਟਾ ਰੇਟ ਦੇਖ ਲਿਆ, ਵਧਣ ਵਾਲਾ ਕੀ ਸੀਗਾ ਉਹਦਾ ਪ੍ਰੋਜੈਕਟ, ਵੱਡੀ ਰੋਡ ਦੇ ਗਈ, ਵੱਡੀ ਰੋਡ ਆ ਗਈ, ਉੱਥੇ ਹੋ ਗਿਆ। ਜਿਵੇਂ ਆਪਾਂ ਮੈਂ ਕਹਿੰਦਾ ਵੀ ਕੁੱਤੇ ਨੂੰ ਦੁੱਧ ਪਿਲਾਓਗੇ, ਛੋਟੇ ਬੱਚੇ ਨੂੰ ਲੈ ਕੇ ਦੁੱਧ ਪਿਲਾਓਗੇ, ਮੀਟ ਖਿਲਾਓਗੇ, ਉਹਨੂੰ ਭਜਾਓਗੇ, ਉਹਦੇ ਪ੍ਰੋਪਰ ਐਕਸਰਸਾਈਜ਼ ਕਰਾਓਗੇ, ਉਹ ਵੱਡਾ ਹੋ ਜਾਊਗਾ, ਤਾਕਤਵਰ ਵੀ ਹੋ ਜਾਏਗਾ। ਉਸੇ ਤਰੀਕੇ ਨਾਲ ਜਦੋਂ ਕੋਈ ਵੀ ਤੁਸੀਂ ਕਿਤੇ ਪੈਸੇ ਲਾਉਂਦੇ ਹੋ, ਉੱਥੇ ਪੈਸੇ ਲਾਉਣ ਦੇ ਨਾਲ ਕੋਈ ਵੀ ਪ੍ਰੋਜੈਕਟ ਆ ਜਾਂਦਾ, ਜਿਵੇਂ ਸੜਕ ਆ ਗਈ ਵੱਡੀ, ਕੋਈ ਹੋਰ ਪ੍ਰੋਜੈਕਟ ਆ ਗਿਆ, ਉਹ ਜਦੋਂ ਉਹ ਆ ਜਾਂਦੇ ਤਾਂ ਨੈਚੁਰਲੀ ਉਹ ਰੇਟ ਸਾਰੇ ਵਧਣੇ ਸ਼ੁਰੂ ਹੋ ਜਾਂਦੇ ਆ। ਇਨਵੈਸਟਮੈਂਟ ਕਰਨ ਲੱਗੇ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਕਿ ਜਿਹੜੇ ਰੇਟ 'ਤੇ ਅਸੀਂ property ਲੈ ਰਹੇ ਹਾਂ ਉਹ ਰੇਟ ਠੀਕ ਹੋਵੇ, ਉਹਨੂੰ ਵਧਣ ਦੇ ਵਿੱਚ ਉਹਦੇ ਗੁੰਜਾਇਸ਼ ਹੋਵੇ। ਦੇਖੋ, ਮੈਂ ਇੱਕ ਫਾਰਮੂਲਾ ਬਣਾਇਆ, ਰੇਟ ਜ਼ੀਰੋ property ਹੀਰੋ। ਮੈਂ ਇੱਕ ਫਾਰਮੂਲਾ ਬਣਾਇਆ, ਜ਼ਿੰਦਗੀ ਜੇ ਤੁਸੀਂ property ਖਰੀਦਣੀ ਹੈ, ਰੇਟ ਜ਼ੀਰੋ property ਹੀਰੋ ਵਾਲਾ ਫਾਰਮੂਲਾ ਲਾਉਣਾ ਚਾਹੀਦਾ। ਮਤਲਬ ਇਹ ਪੂਰੀ ਪੂਰੀ ਲਾਈਨ ਬਣਦੀ, ਆਈਦਰ ਰੇਟ ਜ਼ੀਰੋ, ਜਾਂ ਤਾਂ ਰੇਟ ਜ਼ੀਰੋ ਹੋਵੇ ਜਾਂ property ਹੀਰੋ ਹੋਵੇ। property ਹੀਰੋ ਦਾ ਮਤਲਬ ਹੈ ਮੋਹਾਲੀ 'ਚ ਤੁਸੀਂ ਸ਼ੋਰੂਮ ਲੈ ਲਿਆ, ਮੋਹਾਲੀ 'ਚ ਕੋਠੀ ਲੈ ਲਈ, ਉਹ property ਹੀਰੋ ਹੈ ਤੁਹਾਡੀ। ਉਹ ਕਦੇ ਵੇਚ ਦੋ, ਦੋ ਪੈਸੇ ਘੱਟ ਵੱਧ ਕਰਕੇ ਕਦੇ ਵੇਚਿਆ ਜਾ ਸਕਦਾ। ਜਾਂ ਤੁਹਾਡਾ ਰੇਟ ਇੰਨਾ ਘੱਟ ਹੋਵੇ ਵੀ ਆ ਕੇ ਉੱਥੇ ਪਾਕਿਸਤਾਨ ਵੀ ਬੰਬ ਸਿੱਟ ਕੇ ਚਲੇ ਜਾਵੇ, ਉਹਦਾ ਰੇਟ ਫੇਰ ਵੀ ਡਾਊਨ ਨਾ ਹੋਵੇ। ਮੈਂ ਰਾਜਸਥਾਨ 'ਚ ਇੱਕ property ਲਈ ਸੀ, 22 ਰੁਪਏ ਗਜ ਲਈ ਸੀ ਸ਼ਹਿਰ ਦੇ ਵਿੱਚ, ਤੇ ਮੈਨੂੰ ਲੋਕ ਮਜ਼ਾਕ ਕਰਦੇ ਸੀ ਵੀ ਆਹ ਟੋਏ ਟਿੱਬੇ 'ਚ ਲੈ ਲੈ ਯਾਰ, ਕੀ ਹੈ।
ਅੱਛਾ ਜੀ।
ਤੇ ਮੈਂ ਕਿਹਾ ਤੁਸੀਂ ਟੋਏ ਟਿੱਬੇ ਨਾ ਦੇਖੋ, ਤੁਸੀਂ ਇਹਦਾ ਰੇਟ ਦੇਖੋ, 22 ਰੁਪਏ ਗਜ ਹੈ, ਵੀ ਜੇ ਮਾੜੇ ਤੋਂ ਮਾੜੇ ਹਾਲਾਤ ਵੀ ਹੋ ਜਾਣ ਤਾਂ ਵੀ ਰੇਟ ਇਹਦਾ 44 ਰੁਪਏ ਹੋ ਜਾਊਗਾ, ਕਿਉਂਕਿ ਲੋਕ ਦੇਖਣ ਆਣਗੇ ਵੀ ਇੱਥੇ ਕਿਹੜੀ ਐਕਟੀਵਿਟੀ ਹੋ ਗਈ, ਬੰਬ ਕਿੱਥੇ ਸਿੱਟ ਕੇ ਗਿਆ ਪਾਕਿਸਤਾਨ, ਵੀ ਇਹਨੂੰ ਲੋਕ ਦੇਖਣ। ਜਿੱਥੇ ਲੋਕਾਂ ਦਾ ਚਰਨ ਪੈਣੇ ਸ਼ੁਰੂ ਹੋ ਜਾਣੇ, ਜਿੱਥੇ ਲੋਕਾਂ ਦੇ ਪੈਰ ਪੈਣੇ ਸ਼ੁਰੂ, ਉੱਥੇ property ਦੇ ਰੇਟ ਆਪਣੇ ਆਪ ਵੱਧ ਜਾਂਦੇ ਹੁੰਦੇ ਆ।